ਮੌਸਮ ਵਧੀਆ ਨਾ?
ਹਾਂ।
ਚੱਲ।
ਧੁੱਪ ਧੁੱਪ ਵੀ ਅੱਜ ਵਧੀਆ ਨਿਕਲੀ ਆ।
ਹਾਂ, ਇਹ ਮੂਲੀਆਂ ਲੱਗੀਆਂ ਆ।
ਹਾਂ, ਖਾਈਏ।
ਚੱਲ ਚੱਲ, ਖਾਂਦੇ ਆ।
ਚੱਲ, ਮੈਂ ਫੜ। ਉਹ ਤਾਂ ਨਿੱਕੀ ਜੀ, ਇੱਕ ਹੋਰ ਪੱਟ ਲੈਨੇ।
ਚੱਲ।
ਆਹ ਮੂਲੀ ਵਧੀਆ ਨਿਕਲੀ ਆ।
ਧੋ ਕੇ ਖਾ ਲਾ, ਧੋ ਕੇ। ਤੋਲਾ ਤੋਲਾ ਬਈ, ਖਾ ਲਾ ਖਾ ਲਾ, ਮੈਂ ਨਹੀਂ ਖਾਣੀ ਯਾਰ, ਤੈਂ ਹੀ ਖਾਣੀ ਐ।
ਆ ਵੀ ਆ ਵੀ ਧੋਲਾ।
ਨਹੀਂ ਨਹੀਂ, ਮੈਂ ਨਹੀਂ ਖਾਣੀ, ਤੂੰ ਖਾ ਖਾ, ਇਹਨੂੰ ਰੱਖ ਦੇ ਬਾਹਰ ਨੂੰ, ਖਾ ਲਾ। ਤੂੰ ਖਾ ਲੈ ਯਾਰ, ਮੌਸਮ ਹੈਗਾ ਠੰਡਾ, ਤੂੰ ਖਾ।
ਵੈਸੇ ਵੀ ਉਸਤਾਦ ਮੂਲੀ ਖਾ ਖੂ ਲੈਣੀ ਚਾਹੀਦੀ ਆ।
ਹਾਂ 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 ਖਾ ਲੈਣੀ ਚਾਹੀਦੀ ਹੈ। ਉਹ ਤੇਰੀ, ਬੜੀ ਛੇਤੀ KYC ਹੋਈ। ਹੂੰ ਹੂੰ ਗਰਦ ਠਾਲਿਆ ਨੇ। ਮੈਂ ਤਾਂ ਨਹੀਂ ਖਾਂਦਾ, ਲੈ ਫੜ ਖਾ ਲਾ ਓਏ।